ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ ਆਪਾਂ ਤੀਹ ਅਕਤੂਬਰ ਨੂੰ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ। ਏਰੀਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ Tarn taran ਲੱਗਦਾ ਹੈਗਾ ਇਸ ਪਿੰਡ ਨੂੰ। ਸੋ ਬਾਈ ਸੁਖਦੇਵ ਸਿੰਘ ਓਨਰ ਨੇ ਦੋਸਤੋ। ਅੱਜ ਤੁਹਾਨੂੰ ਟੋਟਲ ਜਿਹੜੇ ਆਪਾਂ ਤਿੰਨ ਨਗ ਦਿਖਾਉਣੇ ਆ ਦੋਸਤੋ, ਤਿੰਨੇ ਨਗ ਜਿਹੜੇ ਆ ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਇਹ ਵੀਡੀਓ ਬਣਾਵਾਂਗੇ ਆਪਾਂ। ਵਧੇਰੇ ਜਾਣਕਾਰੀ ਜਿਹੜੀ ਹੈਗੀ ਆ ਬਾਈ ਸੁਖਦੇਵ ਸਿੰਘ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤਕਰੀਬਨ ਚੰਗੇ ਪਸ਼ੂ ਹੋਣਗੇ ਦੋਸਤੋ। ਬਾਕੀ ਆਪਣੀ ਜਿਹੜੀ ਨਰਕ ਪਰਖ ਹੈਗੀ ਆ, ਤਸੱਲੀ ਹੈਗੀ ਆ, ਉਹ ਕੋਈ ਵੀ ਵੀਰ ਘਰ ਪਹੁੰਚ ਕੇ ਕਰਕੇ ਜਿਹੜਾ ਪਸ਼ੂ ਸੂਣ ਵਾਲਾ ਤਿੱਪ ਕੇ ਤਸੱਲੀ ਕਰ ਸਕਦਾ ਦੋਸਤੋ। ਜਿਹੜਾ ਪਸ਼ੂ ਸੂਇਆ ਹੈਗਾ ਉਸ ਨੂੰ ਤੁਸੀਂ ਇੱਕ ਟਾਈਮ ਦੋ ਟਾਈਮ ਦੀ ਚੁਆਈ ਜਿਹੜੀ ਆ ਕਰਕੇ ਮਾਲਕ ਦੇ ਕਿੱਲੇ ਤੋਂ ਖਰੀਦ ਕੇ ਲੈ ਕੇ ਜਾ ਸਕਦੇ ਹੋ। ਸੋ ਆਓ ਵਿਜ਼ਿਟ ਕਰੋ ਇੱਥੇ, ਤਸੱਲੀ ਜਿਹੜੀ ਆ ਦੋਸਤੋ ਕਰਨ ਤੋਂ ਬਾਅਦ ਪਸ਼ੂ ਜਿਹੜਾ ਤੁਸੀਂ ਦੋਸਤੋ ਆਪਣੀ ਮਨਪਸੰਦ ਦਾ ਖਰੀਦ ਕੇ ਇਸ ਘਰੋਂ ਲੈ ਕੇ ਜਾ ਸਕਦੇ ਹੋ। ਸੋ ਕਰਦੇ ਹਾਂ ਵਧੇਰੇ ਇਨਫੋਰਮੇਸ਼ਨ ਸਾਂਝੀ ਆਪਾਂ ਬਾਈ ਸੁਖਦੇਵ ਹੋਣਾ ਦੇ ਨਾਲ ਗੱਲਬਾਤ ਕਰਕੇ ਤੁਹਾਡੇ ਤੋਂ ਇਨਫੋਰਮੇਸ਼ਨ ਲੈ ਕੇ ਕਰਦੇ ਹਾਂ ਸਾਂਝੀ। ਸਭ ਤੋਂ ਪਹਿਲਾਂ ਭਾਜੀ ਸੁਖਦੇਵ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਆ ਜੀ?
ਠੀਕ ਠਾਕ ਜੀ, ਵਧੀਆ।
ਠੀਕ ਆ। ਅੱਜ ਭਾਈ ਸੁਖਦੇਵ ਆਪਣੇ ਕੋਲ ਕਿੰਨੇ ਪਸ਼ੂ ਸੇਲ ਆ ਜੀ?
ਤਿੰਨ ਪਸ਼ੂ ਆ।
ਤਿੰਨ ਪਸ਼ੂ ਆ।
ਹਾਂ, ਤਿੰਨੇ ਮੱਝਾਂ, ਦੋ ਆ, ਇੱਕ ਪਹਿਲਾਂ ਨੇ, ਇੱਕ ਦੂਜੇ ਨੇ, ਇੱਕ ਪਹਿਲਾਂ ਨੇ, ਇੱਕ ਤੀਜੇ ਨੇ।
ਹਾਂਜੀ, ਇੱਕ ਭਲੂਣ ਆ ਗਈ ਹੈ ਨਾ ਜੀ?
ਹਾਂਜੀ ਹਾਂਜੀ, ਪਲੂਣ।
ਠੀਕ ਆ, ਪਹਿਲਾ ਸੂਆ ਸੂਣ ਵਾਲੀ ਆ। ਤੇ ਬਾਈ ਸੁਖਦੇਵ, ਪਹਿਲੇ ਨੰਬਰ ਤੇ ਆਪਣੇ ਕੋਲ ਇਹ ਜਿਹੜੀ ਆਪਾਂ ਸਾਹਮਣੇ ਝੋਟੀ ਵੇਖ ਰਹੇ ਆ, ਕੀ ਡਿਟੇਲ ਆ ਜੀ ਇਹਦੀ?
ਹਾਂਜੀ ਹਾਂਜੀ। ਇਹਦੇ ਥੱਲੇ ਦਸ ਕਿਲੋ ਦੁੱਧ ਹੋਊਗਾ, ਹੁਣ ਕੋਈ ਛੇ ਸੱਤ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਹਾਂ, ਅਜੇ ਮੈਲੇ ਤੋਂ ਨਹੀਂ ਤੁਰੀ ਤੇ ਚਵਾਈ ਚੂਈ ਚੰਗੀ ਆ, ਬਹੁਤ ਠੰਡੀ ਧੀਰੀ ਆ।
ਠੀਕ ਆ, ਠੀਕ ਆ ਜੀ। ਇਹ ਕੀ ਮਾੜਾ ਇਹਨੂੰ ਕਰਿਓ ਜੀ।
ਹਾਂ ਹਾਂ।
ਆਹ ਲਓ ਦੋਸਤੋ, ਤੇ ਅੱਜ ਛੇ ਕੁ ਦਿਨ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ ਸੂਆ ਕਿੰਨਵਾਂ ਜੀ?
ਸੂਆ ਦੂਜਾ,
ਸੂਆ ਦੂਜਣ ਹੈਗੀ ਦੋਸਤੋ, ਸੈਕਿੰਡ ਟਾਈਮਰ ਜਿਹੜੀ ਦੋਸਤੋ ਇਹ ਝੋਟੀ ਸੂਈ ਆ। ਤੇ ਬੱਚਾ ਮਗਰ ਕੀ ਆ ਗਿਆ ਜੀ?
ਮਗਰ ਕੱਟਾ ਹੈ।
ਮਗਰ ਕੱਟਾ, ਮੇਲ ਕਾਫ ਆ। ਮੇਲ ਕਾਫ ਤੁਸੀਂ ਵੇਖੋ ਦੋਸਤੋ, ਆਹ ਮਗਰ ਮੇਲ ਕਾਫ ਆ, ਆਹ ਲਓ। ਤੇ ਛੇ ਕੁ ਦਿਨਾਂ ਦਾ ਜਿਹੜਾ ਦੋਸਤੋ ਟਾਈਮ ਹੋ ਗਿਆ ਹਜੇ ਸੂਈ ਨੂੰ। ਤੇ ਦੁੱਧ ਜਿਹੜਾ ਭਾਜੀ ਬਿਲਕੁਲ ਨੈਟ ਦਸ ਕੁ ਕਿਲੋ, ਦਸ ਕਿਲੋ ਆ।
ਨੈਟ ਦਸ ਕਿਲੋ ਆ, ਦੋ ਟਾਈਮ ਆਣ ਕੇ ਆਪਦੀ ਕੋਈ ਤਸੱਲੀ ਕਰੇ, ਦਸ ਕਿਲੋ ਤੋਂ ਘੱਟ ਹੋਵੇ ਤੇ ਮੈਨੂੰ ਆਖੇ, ਤੇ ਜੇ ਕਿਸੇ ਨੇ ਉਤਰਾ ਖੜਨੀ ਉਤਰਾ ਅੱਠ ਕਿਲੋ ਦੀ ਗਰੰਟੀ ਦੇਵਾਂਗੇ।
ਠੀਕ ਹੈ, ਠੀਕ ਆ ਜੀ।
ਹਾਂਜੀ,
ਆ ਸੋ ਦੋਸਤੋ ਆ ਵੇਖੋ, ਬਾਕੀ ਭਾਜੀ ਇਹਨੂੰ ਖੋਲ ਕੇ ਤੋੜ ਕੇ ਵੀ ਦਿਖਾਈਏ। ਤੇ ਬਾਕੀ ਵਧੀਆ ਚੰਗੀ ਜਿਹੜੀ ਝੋਟੀ ਆ ਦੋਸਤੋ, ਮੈਂ ਪਹਿਲਾਂ ਤੁਹਾਨੂੰ ਕਹਿ ਦਿੱਤਾ ਸੀ ਵੀ ਤਸੱਲੀ ਤੁਸੀਂ ਆਪ ਨੇ ਕਰਨੀ ਆ। ਤਸੱਲੀ ਆਓ ਇੱਕ ਟਾਈਮ ਦੋ ਟਾਈਮ, ਤਸੱਲੀ ਕਰਨ ਤੋਂ ਬਾਅਦ ਜਿਹੜੀ ਤੁਸੀਂ ਸੌਦੇ ਦੀ ਗੱਲਬਾਤ ਕਰ ਸਕਦੇ ਜੇ। ਚੰਗਾ ਪਿੱਠ ਪੂੜਾ ਦੋਸਤੋ ਤੇ ਮੀਡੀਅਮ ਹਾਈਟ ਆ, ਤਕਰੀਬਨ ਮੀਡੀਅਮ ਹਾਈਟ ਤੋਂ ਪਲੱਸ ਕਵਾਂਗੇ। ਤੇ ਸਿੰਗਾਂ ਸੁੰਗਾਂ ਦੀ ਬਣਤਰ ਤੇ ਫੇਸ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਤੇ ਆਰਡਰ ਤਕਰੀਬਨ ਬਹੁਤ ਵਧੀਆ ਹੈਗਾ, ਮੁੱਠੀ ਵਾਲਾ ਥਣ ਲੱਗਾ ਹੈਗਾ ਝੋਟੀ ਨੂੰ, ਆਰਡਰ ਦੀ ਕੁਆਲਿਟੀ ਚੰਗੀ ਆ।
ਕੋਈ ਭੂਰ ਨਹੀਂ, ਕੋਈ ਡੋਕਾ ਨਹੀਂ, ਪੋਲੀ ਚਵਾਈ।
ਠੀਕ ਹੈ ਜੀ। ਬਾਕੀ ਤਸੱਲੀ ਤੁਹਾਡੀ ਆਪਣੀ ਆ ਦੋਸਤੋ, ਕਿਉਂਕਿ ਪੈਸੇ ਤੁਸੀਂ ਖਰਚ ਕਰਨੇ ਆ। ਤੇ ਮੁੱਲ ਭਾਜੀ ਸੁਖਦੇਵ ਕਿੰਨਾ ਕਰ ਦਿੰਦਾ?
ਮੁੱਲ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਆ। ਠੀਕ ਆ, ਪੈਂਹਠ ਹਜ਼ਾਰ ਰੁਪਈਆ ਜਿਹੜਾ ਦੋਸਤੋ ਮੁੱਲ ਆ। ਤੇ ਪੈਂਹਠ ਹਜ਼ਾਰ ਦੇ ਵਿੱਚ ਤਕਰੀਬਨ ਜੇ ਘੱਟ ਤੋਂ ਘੱਟ ਵੀ ਆਪਾਂ ਕਾਊਂਟ ਕਰੀਏ ਤੇ ਦਸ ਕੁ ਲੀਟਰ ਵੀ ਦੁੱਧ ਦਿੱਤੀ ਜਾਵੇ ਤਾਂ ਬਹੁਤ ਆ ਜੀ।
ਆ ਦਸ ਗਿਆਰਾਂ ਗਿਆਰਾਂ ਕਿਲੋ ਕੋਲ ਵੱਧ ਜਾਣਾ ਜੇ ਮੇਰਾ ਮੁੱਲ ਸੁੱਟ ਕੇ ਗਿਆਰਾਂ ਕਰੀ ਜਾਣਾ।
ਬਿਲਕੁਲ। ਸੋ ਦੋਸਤੋ ਦਸ ਗਿਆਰਾਂ ਲੀਟਰ ਜਿਹੜਾ ਦੁੱਧ ਨਾਰਮਲੀ ਗਿਆਰਾਂ ਕਿਲੋ ਜਿਹੜਾ ਦੁੱਧ ਪਾ ਦੇਣਾ ਹੈਗਾ ਤੇ ਤੁਸੀਂ ਆਪਦੀ ਸਮਝ ਨਾਲ ਇਹ ਖਰੀਦ ਕੇ ਲੈ ਕੇ ਜਾ ਸਕਦੇ ਹੋ। ਮੁੱਲ ਵੱਟਾ ਜਿਹੜਾ ਹੈਗਾ ਦੋਸਤੋ ਉਹ ਵੀ ਤੁਹਾਨੂੰ ਦੱਸਤਾ, ਪੈਂਹਠ ਹਜ਼ਾਰ ਰੁਪਏ ਜਿਹੜੀ ਡਿਮਾਂਡ ਭਾਜੀ ਹੁਣਾਂ ਕੀਤੀ ਆ। ਆਰਡਰ ਦੀ ਕੁਆਲਿਟੀ ਜਿਹੜੀ ਬੈਕ ਤੋਂ ਤੇ ਇੱਕ ਸਾਈਡ ਤੋਂ ਦੇਖ ਲਓ, ਆ ਲਓ। ਠੀਕ ਹੈ ਜੀ। ਦੂਜੇ ਨੰਬਰ ਤੇ ਭਾਜੀ ਭਲੂਣ ਆਪਣੇ ਕੋਲ ਇਹ ਝੋਟੀ ਖੜੀ ਹੈ ਸਾਹਮਣੇ, ਤੇ ਇਹਦੇ ਕੀ ਇਨਫੋਰਮੇਸ਼ਨ ਹੈ ਜੀ ਮਾਲਕਾਂ ਵੱਲੋਂ ਅੱਗੋਂ ਕੋਈ ਦੱਸਿਆ ਗਿਆ ਕਿੰਨੇ ਕੁ ਦਿਨ ਲੈਂਦੀ ਸੂਣ 'ਚ?
ਹਾਂ ਹਾਂ ਇਹ ਅਜੇ ਅੱਠ ਦਿਨ ਲੈ ਜੂ ਜੀ।
ਠੀਕ ਹੈ ਜੀ।
ਤੇ ਸੀਲ ਠੰਡੀ ਬੜੀ ਝੋਟੀ, ਪਲੀ ਪੁਲੀ ਚੰਗੀ ਹੈ, ਰਾਜੀ ਚੰਗੀ, ਸੋਹਣੀ ਚੰਗੀ।
ਠੀਕ ਆ ਜੀ। ਠੀਕ ਆ। ਸ਼ੌਕੀਨ ਆ ਦੋਸਤੋ, ਪਹਿਲਾ ਸੂਆ ਅੱਗੇ ਸੂਣ ਜਾ ਰਹੀ ਆ। ਤੇ
ਇਹ ਆ ਵੀ ਐ ਲੂਸੂ ਲੂਸੂ ਨਹੀਂ ਕਰਦੀ।
ਹਾਂਜੀ, ਆਹ ਵੇਖੋ ਠੰਡੀ ਧੀਰੀ ਆ ਤੇ ਬਿਲਕੁਲ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾ ਦੇਣੀ ਆ ਸਾਰੇ ਪਾਸਿਓਂ, ਕੋਈ ਕਸਰ ਨਹੀਂ ਰਹਿਣੀ ਚਾਹੀਦੀ ਗੀ। ਬਾਕੀ ਤਸੱਲੀ ਤੁਸੀਂ ਆਪਦੀ ਵਧੇਰੇ ਘਰ ਪਹੁੰਚ ਕੇ ਸੁਖਦੇਵ ਹੋਣਾ ਦੇ ਕਰ ਸਕਦੇ ਹੋ। ਆਹ ਲਓ ਜੀ, ਆਹ ਆਰਡਰ ਦੀ ਕੁਆਲਿਟੀ ਆ ਤੇ ਚੰਗਾ ਥਣ ਜਿਹੜਾ ਦੋਸਤੋ ਪੁੱਟਿਆ ਹੈਗਾ, ਤੁਸੀਂ ਬਿਲਕੁਲ ਵੀਡੀਓ ਦੇ ਵਿੱਚ ਵੇਖ ਕੇ ਤਸੱਲੀ ਕਰੋ। ਆਹ ਲਓ, ਪਿੱਠ ਪੂੜਾ ਸੋਹਣਾ ਦੋਸਤੋ, ਰਾਜੀ ਹੈਗੀ ਆ ਸਾਰੇ ਪਾਸਿਓਂ, ਬਹੁਤ ਖੂਬਸੂਰਤ ਜਿਹੜੀ ਝੋਟੀ ਦੋਸਤੋ ਹੈਗੀ ਆ। ਆਹ ਬੈਕ ਸਾਈਡ ਤੋਂ ਜਿਹੜਾ ਹਵਾਨੇ ਦੀ ਬਣਤਰ ਅੱਜ ਦੇ ਸਮੇਂ ਦੇ ਵਿੱਚ ਜਿੰਨਾ ਕੁ ਬਣਾਇਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਆ।
ਅਜੇ ਸੱਤ ਅੱਠ ਦਿਨ ਲੈ ਜੂਗੀ,
ਠੀਕ ਆ ਜੀ। ਹਜੇ ਤਕਰੀਬਨ ਇੱਕ ਹਫ਼ਤਾ ਸੁਣਦੀ ਨਹੀਂ ਹੈ।
ਹਫ਼ਤਾ ਨਹੀਂ ਸੁਣ।
ਠੀਕ ਆ। ਤੇ ਭਾਜੀ ਇਹਦਾ ਕੀ ਕੀਤਾ ਮੁੱਲ ਜੀ?
ਝੋਟੀ ਦਾ ਅੱਸੀ ਹਜ਼ਾਰ ਦੀ ਰਾਜ ਸਿਆ, ਪਰ ਝੋਟੀ ਇਹ ਵੀ ਆਪਾਂ ਪੈਂਹਠ ਦੀ ਦੇ ਦੇਣੀ।
ਹਾਂਜੀ, ਪੈਂਹਠ ਦੀ।
ਹਾਂ, ਆਪਾਂ ਨਾ ਭਾਅ ਨਾ ਲਈ, ਭਾਅ ਨਹੀਂ ਦੇਣੀ।
ਠੀਕ ਆ। ਸੋ ਦੋਸਤੋ ਪੈਂਹਠ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਵੀ ਝੋਟੀ ਜਿਹੜੀ ਮਿਲਣ ਜਾ ਰਹੀ ਆ।
ਸਿੰਘ ਸੰਗ ਵੇਖੋ ਕਿੱਡਾ ਨਿੱਕਾ ਸਿੰਘ ਆਹ ਲਓ, ਕਿਸੇ ਗੱਲਾਂ ਝੋਟੀ ਘੁੱਸੀ ਨਹੀਂ।
ਆਹ ਲਓ। ਹਾਂਜੀ,
ਝੋਟੀ ਚੱਲ ਜ਼ਿਆਦਾ ਨਹੀਂ ਤੇ ਆਪਾਂ ਵੀ ਪਹਿਲੇ ਨਾਲ ਮਹੀਂ ਰੱਖਦੇ ਰਹੇ, ਦਸ ਕਿੱਲੋ ਤੋਂ ਘੱਟ ਦੁੱਧ ਦਿੰਦੀ ਨਹੀਂ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਜ਼ਿਆਦਾਤਰ ਪਸ਼ੂ ਵੇਖੇ ਆ ਵੀ ਜਦੋਂ ਆਪਾਂ ਕੋਲੇ ਆਉਣੇ ਆ ਪਸ਼ੂ ਡਰਦੇ ਵੀ ਜ਼ਿਆਦਾ, ਬਿਲਕੁਲ ਕੋਈ ਡਰਾਕਲ ਜਿਹਾ ਪਸ਼ੂ ਨਹੀਂ ਹੈਗਾ ਗਾ। ਸੋ ਬਿਲਕੁਲ ਠੰਡਾ ਸੀਲ ਸਲੱਗ ਪੂਰਾ ਹੈਗਾ ਤੇ ਆਹ ਵੇਖੋ, ਬਰੀਕ ਜਿਹੜੀ ਸਕਿਨ ਹੈਗੀ, ਬਰੀਕ ਚਮੜੀ ਆ ਬਿਲਕੁਲ।
ਆ ਬਰੀਕ ਚੰਗ ਦੁੱਧ ਵਾਲੀ ਝੋਟੀ ਆ।
ਹਾਂਜੀ, ਜਿਹੜੇ ਵੀਰ ਨੇ ਖਾਸ ਤੌਰ ਤੇ ਘਰੇ ਰੱਖਣੀ ਆ ਦੋਸਤੋ, ਤੁਸੀਂ ਆਪਦੀ ਵਿਜ਼ਿਟ ਕਰਕੇ ਤਸੱਲੀ ਕਰਕੇ ਜਿਹੜੀ ਇਹ ਝੋਟੀ ਖਰੀਦ ਕੇ ਲੈ ਕੇ ਜਾ ਸਕਦੇ।
ਕੋਈ ਸੱਤ ਅੱਠ ਸੂਬੇ ਚੋ ਕੇ ਵੀ ਝੋਟੀ ਵਿਕਦੀ ਹੈ।
ਬਿਲਕੁਲ, ਆ ਲਓ, ਠੀਕ ਆ। ਤੇ ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ
ਇਹ ਤੀਜਾ ਸੂਆ ਮੈਂ ਆ।
ਤੀਜਾ ਸੂਆ ਕੇ ਸੂਣ ਜਾ ਰਹੀ ਆ, ਇਹਨੂੰ ਭਾਜੀ ਬਾਹਰ ਕੱਢ ਕੇ ਦਿਖਾਈਏ ਤਸੱਲੀ ਦੇ ਨਾਲ।
ਹਾਂਜੀ,
ਤੇ
ਇਹਨੂੰ ਨਾ ਜੇ ਮਾੜੀ ਜੀ ਭਾ ਲਿਆ ਥਾਣਾ ਤੇ ਇਹ ਤਾਂ ਬੰਦਾ ਜਿੱਤੋਂ ਆਪਾਂ ਲਈ ਹੈ ਨਾ, ਬੰਦਾ ਆਪਣੀ ਸਾਂਝ ਵਾਲਾ ਉਹ ਆਂਦਾ ਮੇਰੇ ਤੋਂ ਸੂਈ ਖੜੀ ਭਲ ਭੁੱਲ ਲੈ ਜੂ ਤੇ ਆਂਦਾ ਦੁੱਧ ਮੈਂ ਬੜਾ ਦਿੰਦੀ ਆ ਤੇ ਨਿ- ਨਿੰਬੂ ਵਰਗਾ ਇਹਦਾ ਪਿੰਡਾ ਜੋ।
ਹਾਂਜੀ ਜੀ, ਠੀਕ ਆ ਜੀ, ਠੀਕ ਆ। ਅੱਛਾ ਜੀ, ਤੇ ਭਲ ਭੁਲ ਥਣਾਂ ਦੇ ਜ਼ਿਆਦੀ ਹੈ ਨਾ ਜੀ?
ਹਾਂ, ਲੈ ਜੂ ਅੱਜ ਭਲਕ ਸੂ ਪੈਣੀ, ਅੱਜ ਰਾਤ ਨੂੰ ਮੈਂ ਸੂ ਪਈ।
ਠੀਕ ਆ। ਆਹ ਵੇਖੋ ਦੋਸਤੋ, ਵਧੀਆ ਚੰਗੀ ਪਿੱਠ ਪੁੜੇ ਦੀ ਆ ਤੇ ਮੀਡੀਅਮ ਜਿਹੜੀ ਹਾਈਟ ਆ, ਮੀਡੀਅਮ ਤੋਂ ਪਲੱਸ ਹਾਈਟ ਕਵਾਂਗਾ ਮੈਂ। ਤੇ ਹਵਾਨੇ ਦੀ ਬਣਤਰ ਵੀ ਖੂਬਸੂਰਤ ਆ। ਬਾਕੀ ਭਲ ਹੈਗੀ ਹੈ, ਉਹ ਤਕਰੀਬਨ ਸੂਣ ਤੋਂ ਬਾਅਦ ਕਈ ਪਸ਼ੂ ਆ ਜਿਹੜੇ ਦੋਸਤੋ ਭਲ ਪਾ ਜਾਂਦੇ ਆ, ਤੇ ਜਿਹੜੀ ਸੂਣ ਤੋਂ ਬਾਅਦ।
ਪੋਲੀ ਪੋਲੀ ਬੜੀ ਤੇ ਪਰ ਬਹੁਤ ਹੀ ਜ਼ਿਆਦੀ ਪੋਲੀ।
ਠੀਕ ਆ,
ਆਪਾਂ ਤਾਂ ਪੰਦਰਾਂ ਕਿਲੋ ਦੀ ਗਰੰਟੀ ਨਾਲ ਲਈ ਆ, ਪਰ ਗਾਂਹ ਆਪਾਂ ਨਹੀਂ ਗਰੰਟੀ ਦੇਣੀ, ਅੱਗੇ ਆਪਦੀ ਕਿਸੇ ਨੇ ਸਮਝ ਵੇ।
ਬਿਲਕੁਲ। ਸੋ ਦੋਸਤੋ, ਆਪੋ ਆਪਣੀ ਸਮਝ ਤੁਹਾਡੀ ਹੈਗੀ ਆ, ਤੁਸੀਂ ਆਪੋ ਆਪਣੀ ਸਮਝ ਦੇ ਹਿਸਾਬ ਦੇ ਨਾਲ ਤਿੱਪ ਕੇ ਤਸੱਲੀ ਕਰਕੇ ਚਾਰੇ ਥਣਾਂ ਦਾ ਵਰਾ ਜਿਹੜਾ ਹੈਗਾ ਦੋਸਤੋ, ਵਰਾ ਕੇ ਤਸੱਲੀ ਕਰ ਸਕਦੇ ਜੇ।
ਇੱਧਰ ਦੇਖੋ ਪਤਲਾ ਚੰਮ,
ਬਿਲਕੁਲ, ਆਹ ਵੇਖੋ,
ਗਾਵਾਂ ਵਾਂਗੂ ਚੱਡਾ।
ਬਿਲਕੁਲ ਬਿਲਕੁਲ, ਆਹ ਵੇਖੋ। ਅੱਛਾ, ਅੱਗੋਂ ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਆਪਦੀ ਜਿਹੜੀ ਘਰੇ ਚਵਾਈ ਕਰਦੇ ਸੀ, ਤਕਰੀਬਨ ਕਰਦੇ ਰਹੇ ਆ।
ਇਹਨੇ ਪਹਿਲੇ ਸੂਏ ਬਾਰਾਂ ਕਿਲੋ ਦਿੱਤਾ, ਦੂਜੇ ਸੂਏ ਪੰਦਰਾਂ ਕਿਲੋ ਦਿੱਤਾ। ਐਰਕੀ ਉਹਦੇ ਵਧਣ ਦੀ ਚ ਆ ਗਿਆ ਸਾਨੂੰ ਤੇ ਪਰ ਆਪਾਂ ਨਹੀਂ ਗਰੰਟੀ ਦਿੰਦੇ।
ਅੱਛਾ ਜੀ,
ਇਹ ਦਸ ਕਿਲੋ ਵੀ ਦੇ ਸਕਦੀ, ਇਹ ਪੰਦਰਾਂ ਵੀ ਦੇ ਸਕਦੀ, ਅਠਾਰਾਂ ਵੀ ਦੇ ਸਕਦੀ, ਇਹ ਨਹੀਂ ਪਤਾ ਲੱਗਣਾ, ਇਹ ਸਾਂਭ ਦੇ ਸਿਰ ਤੇ।
ਬਿਲਕੁਲ ਬਿਲਕੁਲ। ਹਾਂ, ਸੋ ਦੋਸਤੋ ਭਲ ਦੇ ਵਿੱਚ ਹੈਗੀ ਆ, ਤੁਹਾਨੂੰ ਸਾਰਿਆਂ ਨੂੰ ਸਮਝ ਆ ਗਈ, ਕਿਉਂਕਿ ਭਲ ਲੈਣ ਤੋਂ ਬਾਅਦ ਅਡਰ ਦੀ ਕੁਆਲਿਟੀ ਜਿਹੜੀ ਆ ਉਹ ਜੋ ਰਿਐਲਿਟੀ ਦੇ ਵਿੱਚ ਹੈਗੀ ਆ ਉਹ ਸਾਹਮਣੇ ਆਵੇਗੀ ਬਣ ਕੇ। ਤੁਸੀਂ ਇਸ ਦਾ ਸੌਦਾ ਵੀ ਭਾਜੀ ਹੁਣਾਂ ਦੇ ਨਾਲ ਕਰ ਸਕਦੇ ਜੇ, ਸੂਈ ਵੀ ਤੁਸੀਂ ਲੈ ਕੇ ਜਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਸੂਈ ਵੀ ਖੜ ਸਕਦੇ। ਹਾਂ, ਇਹ
ਜਦੋਂ ਕੋਈ ਸਾਈ ਵਧਾਈ ਕਰਨੀ ਆ, ਤੁਸੀਂ ਸਾਈ ਵਧਾਈ ਕਰਕੇ ਜਦੋਂ ਸੂਈ ਭਲ ਵੀ ਲੱਥ ਗਈ, ਉਸ ਤੋਂ ਬਾਅਦ ਵੀ ਤੁਸੀਂ ਇਹ ਲੈ ਕੇ ਜਾ ਸਕਦੇ।
ਪੰਜ ਹਜ਼ਾਰ ਸਾਈ ਪਾ ਦੇ, ਜਦੋਂ ਜੇ ਪਾਸ ਹੋਵੇ ਲੈ ਜੇ, ਨਹੀਂ ਤਾਂ ਆਪਦਾ ਪੰਜ ਦਾ ਛੇ ਲੈ ਜੇ।
ਠੀਕ ਹੈ ਜੀ। ਤੇ ਭਾਜੀ ਸੁਖਦੇਵ ਜੀ, ਇਹਦਾ ਮੁੱਲ ਕਿੰਨਾ ਰੱਖਿਆ ਹੋਇਆ ਜੀ?
ਮੇ ਮੁੱਲ ਇੱਕੋ ਹੀ ਆ ਤਿੰਨਾਂ ਦਾ, ਪੈਂਹਠ ਪੈਂਹਠ ਹਜ਼ਾਰ।
ਪੈਂਹਠ ਪੈਂਹਠ ਹਜ਼ਾਰ ਚਾਰ ਕੀ?
ਹਾਂ, ਮੇਰਾ ਇਹ ਅਸੂਲ ਆ, ਇੱਕੋ ਹੀ ਮੁੱਲ, ਕੋਈ ਵੱਧ ਕੋਈ ਘੱਟ, ਬਰਾਬਰ ਹੀ।
ਅੱਛਾ ਜੀ, ਅੱਛਾ ਜੀ, ਠੀਕ ਆ। ਪੈਂਹਠ ਪੈਂਹਠ ਹਜ਼ਾਰ ਰੁਪਏ ਜਿਹੜਾ ਦੋਸਤੋ ਮੁੱਲ ਆ, ਤਕਰੀਬਨ ਤੀਜੇ ਸੂਬੇ ਦੇ ਵਿੱਚ ਅੱਗੇ ਸੂਣ ਵਾਲੀ ਆ।
ਹਾਂ ਹਾਂ, ਇਹ ਤੀਜੇ ਸੂਏ।
ਇਹਦਾ ਮੁੱਲ ਵੀ ਜਿਹੜਾ ਪੈਂਹਠ ਹਜ਼ਾਰ ਆ। ਭਲੂਣ ਜਿਹੜੀ ਅੱਗੇ ਸੂਣ ਜਾ ਰਹੀ ਹੈ ਦੋਸਤੋ, ਇਹ ਵੀ ਪੈਂਹਠ ਹਜ਼ਾਰ ਰੁਪਈਆ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਆ, ਇਹ ਵੀ ਪੈਂਹਠ ਹਜ਼ਾਰ ਰੁਪਈਆ ਹੈ। ਸੋ ਪੈਂਹਠ ਪੈਂਹਠ ਹਜ਼ਾਰ ਰੁਪਈਆ ਜਿਹੜਾ ਦੋਸਤੋ ਡਿਮਾਂਡ ਭਾਜੀ ਹੋਣਾ ਕੀਤੀ ਆ, ਦੇ ਲੈ ਦੀ ਗੱਲ ਕੀਤੀ ਆ। ਇਹਦੇ ਵਿੱਚੋਂ ਜੋ ਗੁੰਜਾਇਸ਼ ਹੋਈ ਭਾਜੀ ਥੋੜ੍ਹੀ ਬਹੁਤੀ ਹੋ ਜਾਏਗੀ ਨਾ?
ਮਾਨਤਾਨ ਹੋਊਗਾ, ਜ਼ਿਆਦਾ ਨਹੀਂ, ਕੋਈ ਹਜ਼ਾਰ ਪੰਦਰਾਂ ਸੌ ਦਾ, ਦੋ ਹਜ਼ਾਰ ਤੱਕ ਮਾਨਤਾਨ ਕਰਾਂਗੇ, ਇਹ ਤੋਂ ਵੱਧ ਨਹੀਂ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ।
ਆਹ ਜੇ ਕੋਈ ਆਖੇ ਵੀ ਮੁੜ ਕੇ ਪੰਜ ਹਜ਼ਾਰ ਪੰਜ ਹਜ਼ਾਰ ਨਹੀਂ ਘਟਾਉਣਾ, ਹੱਦ ਦੋ ਦੋ ਹਜ਼ਾਰ ਰੁਪਈਆ ਛੱਡਾਂਗੇ।
ਨਹੀਂ ਫਿਰ ਵੀ ਸਹੀ ਹੈ ਜੀ।
ਹਾਂਜੀ।
ਤੇ ਇੱਕ ਭਾਜੀ ਸੁਖਦੇਵ ਆਪਣੇ ਸੰਪਰਕ ਨੰਬਰ ਬੋਲ ਕੇ ਜ਼ਰੂਰ ਦੱਸੀਏ ਜੀ।
ਨੰਬਰ ਮੇਰਾ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੱਤੀ, ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ। ਇਹ ਬਾਈਕਾਂ ਆਪਣਾ ਸੰਧੂਆਂ ਦੀਆਂ ਬਾਈਕਾਂ ਵੱਜਦੀਆਂ ਜੀ।
ਆਹ ਬਾਈਕਾਂ ਸੰਧੂਆਂ ਦੀ।
ਠੀਕ ਹੈ। ਵਲਟੋਹਾ, ਵਲਟੋਹੇ ਪਿੰਡ ਜਿਹੜੀ ਦੋਸਤੋ ਤੁਸੀਂ ਵਿਜ਼ਿਟ ਕਰਕੇ ਕਿਸੇ ਨੂੰ ਵੀ ਸੰਧੂਆਂ ਦੀਆਂ ਬਾਈਕਾਂ ਪੁੱਛ ਕੇ ਤੁਸੀਂ ਭਾਜੀ ਹੋਣਾ ਦੇ ਟਿਕਾਣੇ ਤੇ ਅੱਡੇ ਤੇ ਪਹੁੰਚ ਸਕਦੇ ਜੇ। ਵਪਾਰ ਦਾ ਕੰਮ ਆ ਦੋਸਤੋ, ਸਾਫ ਸੁਥਰਾ ਪਸ਼ੂ ਜਿਹੜਾ ਤੁਹਾਡੇ ਵੀਰਾਂ ਵਰਗਿਆਂ ਦੇ ਘਰਾਂ ਦੇ ਵਿੱਚ ਆਉਂਦਾ
ਇਹ ਰਾਜ ਸਿੰਘ ਕੋਈ ਏਡੀ ਝੋਟੀ ਬਾਹਰ ਤਰੇਹਠ ਹਜ਼ਾਰ ਦੀ ਝੋਟੀ ਨਹੀਂ ਦਿੰਦਾ, ਬੁੱਟ ਜਿਹੜਾ ਪਚਾਸੀ ਹਜ਼ਾਰ ਹੀ ਮੰਗਦਾ ਸੀ, ਅਸੀਂ ਲਈ ਆ ਝੋਟੀ, ਚੱਲ ਭਾਅ ਨਾਲ ਲੈ ਲਈ ਤੇ ਭਾਅ ਨਾਲ ਹੀ ਦੇ ਦੇਣੀ।
ਜੀ। ਬਿਲਕੁਲ ਬਿਲਕੁਲ। ਆਹ ਵੇਖੋ ਦੋਸਤੋ ਵੀ ਪਸ਼ੂ, ਮੈਂ ਅੱਗੇ ਵੀ ਕਹਿਤਾ ਵੀ ਕਈ ਡਰਾਕਲ ਪਸ਼ੂ ਹੁੰਦੇ ਆ, ਪਰ ਇਸ ਪਸ਼ੂ ਦੀ ਕੁਆਲਿਟੀ ਹੈਗੀ ਆ, ਖਾਸੀਅਤ ਆ ਵੀ ਜਿੱਥੇ ਪਸ਼ੂ ਖੜਾ ਹੈਗਾ ਉੱਥੇ ਤਕਰੀਬਨ ਖੜਾ। ਤੇ ਜਿਸ ਵੀਰ ਨੂੰ ਅੱਗੇ ਖਾਸ ਤੌਰ ਤੇ ਘਰੇਲੂ ਘਰ ਵਾਸਤੇ ਝੋਟੀ ਰੱਖਣੀ ਹੈ ਤੇ ਬਿਲਕੁਲ ਤੁਸੀਂ ਇਹ ਲੈ ਕੇ ਜਾ ਸਕਦੇ ਹੋ। ਮੁੱਲ ਸਮੇਤ ਪ੍ਰੋਪਰ ਇਨਫੋਰਮੇਸ਼ਨ ਸਮੇਤ ਜਿਹੜੀ ਇਹ ਵੀਡੀਓ ਆਪਾਂ ਕਵਰ ਕਰ ਦਿੱਤੀ ਆ। ਮੋਬਾਈਲ ਨੰਬਰ ਜਿਹੜੇ ਹੈਗੇ ਦੋਸਤੋ ਮੈਂ ਵੀਡੀਓ ਦੇ ਬਿਲਕੁਲ ਸਕਰੀਨ ਦੇ ਜਿਹੜੇ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ। ਭਾਜੀ ਸੁਖਦੇਵ ਉਹਨਾਂ ਦੇ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਕਿਸੇ ਟਾਈਮ ਵੀ ਗੱਲਬਾਤ ਕਰ ਸਕਦੇ ਹੋ, ਪਸ਼ੂਆਂ ਦੇ ਰਿਗਾਰਡਿੰਗ ਗੱਲਬਾਤ ਕਰਕੇ ਜਿਹੜਾ ਪਸ਼ੂ ਆ ਸੌਦਾ ਕਰ ਸਕਦੇ ਜੀ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।